ਸਾਵਨ ਮਹੀਨੇ ਵਿੱਚ ਜਿਸ ਘਰ ਵਿੱਚ ਖਾਈ ਜਾਂਦੀਆਂ ਹਨ ਇਹ ਦੋ ਚੀਜ਼ਾਂ, ਭਰ ਜਾਂਦੇ ਹਨ ਅੰਨ ਦੇ ਭੰਡਾਰ, ਹੁੰਦਾ ਹੈ ਪੈਸੇ ਵਿੱਚ ਵਾਧਾ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸਾਵਨ ਮਹੀਨੇ ਦਾ ਮਹੱਤਵ ਕਿੰਨਾ ਖਾਸ ਹੈ। ਜਿਵੇਂ ਹੀ ਆਸਾੜ ਮਹੀਨੇ ਦੀ ਪੂਰਨਮਾਸ਼ੀ ਦੀ ਤਾਰੀਖ ਖਤਮ ਹੁੰਦੀ ਹੈ, ਸਾਵਨ ਮਹੀਨਾ ਸ਼ੁਰੂ ਹੁੰਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਕਿ ਸਾਵਨ ਮਹੀਨਾ ਭਗਵਾਨ ਸ਼ਿਵ ਦਾ ਸਭ ਤੋਂ ਪਿਆਰਾ ਮਹੀਨਾ ਮੰਨਿਆ ਜਾਂਦਾ ਹੈ। ਸਾਵਨ ਦੇ ਪੂਰੇ ਮਹੀਨੇ ਵਿੱਚ ਲੋਕ ਭਗਵਾਨ ਸ਼ਿਵ ਦੀ ਪੂਜਾ ਕਰਦੇ ਹਨ ਅਤੇ ਜਲਾਭਿਸ਼ੇਕ, ਦੁੱਧ ਅਭਿਸ਼ੇਕ ਸਮੇਤ ਹੋਰ ਧਾਰਮਿਕ ਕਾਰਜ ਵੀ ਕਰਦੇ ਹਨ। ਸਨਾਤਨੀ ਧਰਮ ਵਿੱਚ ਸਾਵਨ ਦੇ ਇਸ ਪਵਿੱਤਰ ਮਹੀਨੇ ਨੂੰ ਸ਼ਰਧਾਲੂਆਂ, ਮਾਵਾਂ ਅਤੇ ਭੈਣਾਂ ਦੁਆਰਾ ਇੱਕ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ ਅਤੇ ਭਗਵਾਨ ਸ਼ਿਵ ਦੀ ਪੂਜਾ ਸ਼ਰਧਾਲੂਆਂ, ਮਾਵਾਂ ਅਤੇ ਭੈਣਾਂ ਦੁਆਰਾ ਸ਼ਰਧਾ ਨਾਲ ਕੀਤੀ ਜਾਂਦੀ ਹੈ। ਇਹ ਕਿਹਾ ਜਾਂਦਾ ਹੈ ਕਿ ਜੋ ਵੀ ਭਗਤ ਮਾਵਾਂ ਅਤੇ ਭੈਣਾਂ ਸਾਵਨ ਦੇ ਮਹੀਨੇ ਦੌਰਾਨ ਪੂਰੀ ਸ਼ਰਧਾ ਨਾਲ ਭਗਵਾਨ ਸ਼ਿਵ ਦੀ ਪੂਜਾ ਕਰਦੇ ਹਨ, ਉਸ ਦੇ ਜੀਵਨ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਪ੍ਰਾਪਤ ਹੁੰਦੀ ਹੈ। ਭਗਤਾਂ ਦੇ ਜੀਵਨ ਵਿੱਚੋਂ ਹਰ ਤਰ੍ਹਾਂ ਦੇ ਪਾਪ ਦੁੱਖ ਦੂਰ ਹੋ ਜਾਂਦੇ ਹਨ ਅਤੇ ਉਸ ਨੂੰ ਭਗਵਾਨ ਸ਼ਿਵ ਦੇ ਬੇਅੰਤ ਆਸ਼ੀਰਵਾਦ ਵੀ ਪ੍ਰਾਪਤ ਹੁੰਦੇ ਹਨ। ਅਜਿਹੀ ਸਥਿਤੀ ਵਿੱਚ ਭਗਤਾਂ, ਮਾਵਾਂ ਅਤੇ ਭੈਣਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਵਨ ਦਾ ਮਹੀਨਾ ਸ਼ੁਰੂ ਹੋ ਗਿਆ ਹੈ। ਸਾਵਨ ਮਹੀਨੇ ਦੇ ਸੋਮਵਾਰ ਦਾ ਵਿਸ਼ੇਸ਼ ਮਹੱਤਵ ਹੈ, ਕਿਉਂਕਿ ਸਾਵਨ ਮਹੀਨੇ ਦੇ ਹਰ ਸੋਮਵਾਰ ਦਾ ਬਹੁਤ ਫਲਦਾਇਕ ਲਾਭ ਹੁੰਦਾ ਹੈ। ਜੇਕਰ ਤੁਸੀਂ ਸਾਵਨ ਮਹੀਨੇ ਦੇ ਸੋਮਵਾਰ ਨੂੰ ਵਰਤ ਰੱਖਦੇ ਹੋ ਅਤੇ ਸ਼ਰਧਾ ਅਤੇ ਰਸਮਾਂ ਨਾਲ ਭਗਵਾਨ ਸ਼ਿਵ ਦੀ ਪੂਜਾ ਕਰਦੇ ਹੋ, ਤਾਂ ਤੁਹਾਨੂੰ ਪੂਜਾ ਅਤੇ ਵਰਤ ਦਾ ਪੂਰਾ ਲਾਭ ਵੀ ਮਿਲਦਾ ਹੈ। ਨਾਲ ਹੀ ਬਜ਼ੁਰਗ ਇਹ ਵੀ ਕਹਿੰਦੇ ਹਨ ਕਿ ਸਾਵਨ ਮਹੀਨੇ ਵਿੱਚ ਵਰਤ ਰੱਖਣ ਨਾਲ ਤੁਹਾਡੇ ਧਨ ਵਿੱਚ ਵੀ ਬਰਕਤ ਹੁੰਦੀ ਹੈ, ਜੀਵਨ ਵਿੱਚ ਵਾਪਰ ਰਹੀਆਂ ਘਟਨਾਵਾਂ ਵੀ ਟਲਦੀਆਂ ਹਨ ਅਤੇ ਜੀਵਨ ਵਿੱਚ ਖੁਸ਼ਹਾਲੀ ਵੀ ਬਣੀ ਰਹਿੰਦੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਸਾਵਨ ਦੇ ਮਹੀਨੇ ਵਿੱਚ ਵਰਤ ਰੱਖਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਅਤੇ ਮਾਵਾਂ ਅਤੇ ਭੈਣਾਂ, ਤੁਸੀਂ ਸਾਵਨ ਦੇ ਮਹੀਨੇ ਵਿੱਚ ਵਰਤ ਨਹੀਂ ਰੱਖਦੇ ਤਾਂ ਤੁਹਾਨੂੰ ਰੱਖਣਾ ਚਾਹੀਦਾ ਹੈ। ਇਹ ਤੁਹਾਨੂੰ ਲੰਬੀ ਉਮਰ ਦੇਵੇਗਾ, ਤੁਹਾਡੇ ਵਿਆਹਤਾ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਇਸ ਤੋਂ ਇਲਾਵਾ ਸ਼ਰਧਾਲੂ ਸਾਨੂੰ ਪੁੱਛ ਰਹੇ ਸਨ ਕਿ ਇਸ ਵਾਰ ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਕਿਹੜੇ ਯੋਗ ਬਣਨਗੇ, ਤਾਂ ਮੈਂ ਉਹਨਾਂ ਸਾਰਿਆਂ ਨੂੰ ਦੱਸ ਦੇਵਾਂ ਕਿ ਇਸ ਵਾਰ ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਕਈ ਸ਼ੁਭ ਯੋਗ ਬਣ ਰਹੇ ਹਨ, ਜਿਵੇਂ ਕਿ ਆਯੁਸ਼ਮਾਨ ਯੋਗ, ਸ਼ੋਭਾਗਿਆ ਯੋਗ ਦੇ ਨਾਲ ਨਾਲ ਧਨਿਸ਼ਟਾ ਨਕਸ਼ਤਰ, ਗਜਾਨਨ ਸ਼ਕੰਤਰੀ ਚਤੁਰਥੀ ਵਰਤ ਵੀ ਰੱਖਿਆ ਜਾਵੇਗਾ। ਇਸ ਦੇ ਨਾਲ ਹੀ ਸ਼ਰਧਾਲੂ ਪੁੱਛ ਰਹੇ ਸਨ ਕਿ ਗ੍ਰਹਿਾਂ ਦੀ ਸਥਿਤੀ ਕੀ ਹੋਵੇਗੀ। ਇਸ ਲਈ ਭਰਾਵੋ ਅਤੇ ਭੈਣੋ, ਤੁਸੀਂ ਸਾਰੇ ਧਿਆਨ ਨਾਲ ਸੁਣੋ। ਗ੍ਰਹਿਾਂ ਦੀ ਸਥਿਤੀ ਦੇ ਅਨੁਸਾਰ ਗੁਰੂ ਅਦਿੱਤਿਆ ਯੋਗ, ਵਿਪਰੀਤ ਮਾਲਵੀਆ ਆਦਿ ਯੋਗ ਇਸ ਸੋਮਵਾਰ ਨੂੰ ਬਣ ਰਹੇ ਹਨ, ਜਿਸ ਕਾਰਨ ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਵਰਤ ਰੱਖਣ ਨਾਲ ਤੁਹਾਨੂੰ ਕਈ ਗੁਣਾ ਫਲ ਵੀ ਮਿਲੇਗਾ ਅਤੇ ਤੁਹਾਡੇ ਰੁਕੇ ਹੋਏ ਕੰਮ ਨੂੰ ਵੀ ਗਤੀ ਮਿਲੇਗੀ ਅਤੇ ਤੁਸੀਂ ਜੀਵਨ ਵਿੱਚ ਸਫਲਤਾ ਪ੍ਰਾਪਤ ਵੀ ਕਰੋਗੇ। ਇਸ ਤੋਂ ਇਲਾਵਾ ਜੇਕਰ ਤੁਸੀਂ ਮੰਗਲਾ ਗੌਰੀ ਦੇ ਵਰਤ ਬਾਰੇ ਗੱਲ ਕਰਦੇ ਹੋ ਤਾਂ ਸਾਵਨ ਦਾ ਮਹੀਨਾ ਮੰਗਲਾ ਗੌਰੀ ਵਰਤ 15 ਜੁਲਾਈ ਨੂੰ ਰੱਖਿਆ ਜਾਵੇਗਾ। ਜੇਕਰ ਤੁਸੀਂ ਵੀ ਮੰਗਲਾ ਗੌਰੀ ਦਾ ਵਰਤ ਰੱਖਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਅਤੇ ਜੇਕਰ ਤੁਹਾਨੂੰ ਪਤਾ ਹੈ ਕਿ ਮੰਗਲਾ ਗੌਰੀ ਦਾ ਵਰਤ ਰੱਖਣ ਦਾ ਕੀ ਲਾਭ ਹੈ ਤਾਂ ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ। ਇਸ ਲਈ ਭਗਤੋ, ਸਾਵਨ ਮਹੀਨੇ ਦਾ ਦੂਜਾ ਮੰਗਲਾ ਗੌਰੀ ਵਰਤ 22 ਜੁਲਾਈ ਨੂੰ ਅਤੇ ਸਾਵਨ ਮਹੀਨੇ ਦਾ ਤੀਜਾ ਮੰਗਲਾ ਗੌਰੀ ਵਰਤ 29 ਜੁਲਾਈ ਨੂੰ ਰੱਖਿਆ ਜਾਵੇਗਾ। ਇਸ ਤੋਂ ਬਾਅਦ ਸਾਵਣ ਦਾ ਚੌਥਾ ਮੰਗਲਾ ਗੌਰੀ ਵਰਤ 5 ਅਗਸਤ ਨੂੰ ਰੱਖਿਆ ਜਾਵੇਗਾ। ਅਜਿਹੀ ਸਥਿਤੀ ਵਿੱਚ ਬਹੁਤ ਸਾਰੇ ਸ਼ਰਧਾਲੂ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਆਪਣੇ ਘਰ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਬਣਾਈ ਰੱਖਣ ਲਈ ਸਾਵਨ ਮਹੀਨੇ ਦੇ ਸੋਮਵਾਰ ਅਤੇ ਮੰਗਲਵਾਰ ਨੂੰ ਵਰਤ ਰੱਖਦੇ ਹਨ, ਪੂਜਾ ਕਰਦੇ ਹਨ ਅਤੇ ਜਲਾਭਿਸ਼ੇਕ ਵੀ ਕਰਦੇ ਹਨ। ਇਸ ਤੋਂ ਇਲਾਵਾ ਬਹੁਤ ਸਾਰੇ ਸ਼ਰਧਾਲੂ ਮਾਵਾਂ ਭੈਣਾਂ ਸਾਨੂੰ ਉਹਨਾਂ ਚਾਰ ਚੀਜ਼ਾਂ ਬਾਰੇ ਵੀ ਦੱਸਣ ਲਈ ਕਹਿੰਦੀਆਂ ਹਨ ਜੋ ਇਸ ਸਾਵਨ ਮਹੀਨੇ ਵਿੱਚ ਭਗਵਾਨ ਸ਼ਿਵ ਨੂੰ ਚੜ੍ਹਾਈਆਂ ਜਾਂਦੀਆਂ ਹਨ ਅਤੇ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ ਅਤੇ ਕਿਹੜੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਤਾਂ ਜੋ ਅਸੀਂ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ ਅਤੇ ਭਗਵਾਨ ਸ਼ਿਵ ਗੁੱਸੇ ਨਾ ਹੋਣ ਤੇ ਸਾਨੂੰ ਜੀਵਨ ਵਿੱਚ ਸ਼ੁਭ ਨਤੀਜੇ ਦੇਖਣ ਨੂੰ ਮਿਲਣ। ਤਾਂ ਉਹ ਤੁਹਾਡੇ ਸਵਾਲ ਦਾ ਜਵਾਬ ਵੀ ਦਈਏ। ਤਾਂ ਭਗਤੋ, ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਸਾਵਨ ਦੇ ਮਹੀਨੇ ਵਿੱਚ ਕੁਝ ਖਾਸ ਚੀਜ਼ਾਂ ਹਨ ਜੋ ਤੁਸੀਂ ਭਗਵਾਨ ਭੋਲੇਨਾਥ ਨੂੰ ਚੜ੍ਹਾ ਸਕਦੇ ਹੋ। ਤੁਸੀਂ ਇਸ ਨੂੰ ਸਾਵਨ ਦੇ ਮਹੀਨੇ ਅਤੇ ਸਾਵਨ ਸੋਮਵਾਰ ਨੂੰ ਆਪਣੀ ਸ਼ਰਧਾ ਨਾਲ ਲਗਾ ਸਕਦੇ ਹੋ। ਇਸ ਦੇ ਨਾਲ ਹੀ ਕੁਝ ਚਮਤਕਾਰੀ ਚੀਜ਼ਾਂ ਹਨ ਜਿਸ ਦਾ ਸੇਵਨ ਤੁਸੀਂ ਸਾਵਨ ਦੇ ਮਹੀਨੇ ਵਿੱਚ ਵੀ ਕਰ ਸਕਦੇ ਹੋ, ਜਿਸ ਕਾਰਨ ਤੁਹਾਨੂੰ ਪੂਜਾ ਦਾ ਪੂਰਾ ਲਾਭ ਵੀ ਮਿਲੇਗਾ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਵੀ ਨਹੀਂ ਕਰਨਾ ਪਵੇਗਾ। ਪਰ ਕੁਝ ਚੀਜ਼ਾਂ ਹਨ ਜਿਨ੍ਹਾਂ ਦਾ ਸੇਵਨ ਤੁਹਾਨੂੰ ਸਾਵਨ ਦੇ ਮਹੀਨੇ ਵਿੱਚ ਗਲਤੀ ਨਾਲ ਵੀ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਤੁਹਾਨੂੰ ਇਹ ਚੀਜ਼ ਖਾਣ ਲਈ ਕਹਿੰਦਾ ਹੈ ਅਤੇ ਜੋ ਸਾਵਨ ਦੇ ਮਹੀਨੇ ਵਿੱਚ ਨਹੀਂ ਖਾਣੀ ਚਾਹੀਦੀ, ਤਾਂ ਤੁਹਾਨੂੰ ਉਹ ਚੀਜ਼ ਕਦੇ ਵੀ ਨਹੀਂ ਖਾਣੀ ਚਾਹੀਦੀ, ਨਹੀਂ ਤਾਂ ਸਾਵਨ ਦੇ ਮਹੀਨੇ ਵਿੱਚ ਤੁਹਾਡੇ ਦੁਆਰਾ ਕੀਤੇ ਗਏ ਉਪਾਏ, ਪੂਜਾ, ਵਰਤ ਵਿਅਰਥ ਹੋ ਜਾਂਦੇ ਹਨ। ਇਸ ਕਾਰਨ ਤੁਹਾਨੂੰ ਸ਼ੁਭ ਫਲ ਦੀ ਬਜਾਏ ਅਸ਼ੁਭ ਫਲ ਵੀ ਮਿਲ ਸਕਦੇ ਹਨ। ਤੁਹਾਡੀ ਇਹ ਛੋਟੀ ਜਿਹੀ ਗਲਤੀ ਇੱਕ ਵੱਡੀ ਗਲਤੀ ਵੀ ਬਣ ਸਕਦੀ ਹੈ ਤੇ ਨਾਲ ਹੀ ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਆਪਣੀ ਕਿਸਮਤ ਨੂੰ ਚਮਕਦਾਰ ਵੀ ਬਣਾ ਸਕਦੇ ਹੋ ਅਤੇ ਆਪਣੀ ਕਿਸਮਤ ਨੂੰ ਮਜ਼ਬੂਤ ਵੀ ਬਣਾ ਸਕਦੇ ਹੋ, ਕਿਉਂਕਿ ਬਜ਼ੁਰਗ ਵੀ ਕਹਿੰਦੇ ਹਨ ਕਿ ਸਾਨੂੰ ਪਤਾ ਲੱਗਿਆ ਹੈ ਕਿ ਇਹ ਚੀਜ਼ ਬਹੁਤ ਪ੍ਰਭਾਵਸ਼ਾਲੀ ਅਤੇ ਚਮਤਕਾਰੀ ਹੈ। ਪਰ ਕੁਝ ਚੀਜ਼ਾਂ ਹਨ ਜਿਨ੍ਹਾਂ ਦਾ ਸੇਵਨ ਸਾਵਨ ਦੇ ਮਹੀਨੇ ਵਿੱਚ ਗਲਤੀ ਨਾਲ ਵੀ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਹਨਾਂ ਚੀਜ਼ਾਂ ਦਾ ਸੇਵਨ ਤੁਹਾਨੂੰ ਰਾਤੋਂ ਰਾਤ ਗਰੀਬ ਵੀ ਕਰ ਸਕਦਾ ਹੈ। ਤੁਹਾਡੀ ਜ਼ਿੰਦਗੀ ਚੰਗੀ ਕਿਸਮਤ ਬਦਕਿਸਮਤੀ ਵਿੱਚ ਵੀ ਬਦਲ ਸਕਦੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਤਾਂ ਜੋ ਤੁਸੀਂ ਆਪਣੀ ਸਥਿਤੀ ਨੂੰ ਮਜ਼ਬੂਤ ਕਰ ਸਕੋ ਅਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੋ। ਪਰ ਜੇਕਰ ਤੁਸੀਂ ਭਗਵਾਨ ਭੋਲੇਨਾਥ ਦੇ ਸੱਚੇ ਭਗਤ ਹੋ ਅਤੇ ਚਾਹੁੰਦੇ ਹੋ ਕਿ ਤੁਸੀਂ ਸਿਹਤਮੰਦ ਰਹੋ, ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਦੇ ਆਸ਼ੀਰਵਾਦ ਹਮੇਸ਼ਾ ਤੁਹਾਡੇ ਅਤੇ ਤੁਹਾਡੇ ਪੂਰੇ ਪਰਿਵਾਰ ਤੇ ਰਹਿਣ, ਤਾਂ ਇਸ ਵੀਡੀਓ ਨੂੰ ਸ਼ਰਧਾ ਨਾਲ ਲਾਈਕ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਤੇ ਬਣਿਆ ਰਹੇ। ਕੇਲੇ ਦੀ ਸਬਜ਼ੀ, ਤੁਸੀਂ ਸਹੀ ਸੁਣਿਆ, ਸਾਵਨ ਵਿੱਚ ਭਗਵਾਨ ਸ਼ਿਵ ਨੂੰ ਕੱਚੇ ਕੇਲੇ ਦੀ ਸਬਜ਼ੀ ਚੜਾਉਣਾ ਬਹੁਤ ਪੁੰਨਯੋਗ ਹੈ, ਕਿਉਂਕਿ ਕੱਚਾ ਕੇਲਾ ਸਾਤਵਿਕਤਾ, ਸੁਭਾਅ ਅਤੇ ਸੰਜਮ ਦਾ ਪ੍ਰਤੀਕ ਹੁੰਦਾ ਹੈ, ਜੋ ਭਗਵਾਨ ਸ਼ਿਵ ਨੂੰ ਖਾਸ ਤੌਰ ਤੇ ਪਸੰਦ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਸਾਵਨ ਦੇ ਮਹੀਨੇ ਵਿੱਚ ਖਾਸ ਕਰਕੇ ਸਾਵਨ ਸੋਮਵਾਰ ਨੂੰ ਕੱਚੇ ਕੇਲੇ ਦੀ ਸਬਜ਼ੀ ਵੀ ਬਣਾਉਣੀ ਚਾਹੀਦੀ ਹੈ। ਅਜਿਹੀ ਸਥਿਤੀ ਵਿੱਚ ਮਾਵਾਂ ਅਤੇ ਭੈਣਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਲਸਣ ਅਤੇ ਪਿਆਜ਼ ਤੋਂ ਬਿਨਾਂ ਕੱਚੇ ਕੇਲੇ ਦੀ ਸਬਜ਼ੀ ਬਣਾਓ ਅਤੇ ਹੋਰ ਮਸਾਲੇ ਪਾ ਕੇ ਸਿਰਫ ਸ਼ੁੱਧ ਸਾਤਵਿਕ ਭੋਜਨ ਹੀ ਬਣਾਓ। ਇਸ ਤੋਂ ਇਲਾਵਾ ਭਗਵਾਨ ਸ਼ਿਵ ਦੇ ਆਲੇ ਦੁਆਲੇ ਬਹੁਤ ਸਾਰਾ ਵਾਤਾਵਰਣ ਹੈ, ਜਿਸ ਕਾਰਨ ਉਹ ਸਿਰਫ ਕੁਦਰਤੀ ਚੀਜ਼ਾਂ ਨੂੰ ਹੀ ਪਸੰਦ ਕਰਦੇ ਹਨ। ਅਜਿਹੀ ਸਥਿਤੀ ਵਿੱਚ ਸ਼ਰਧਾ ਅਤੇ ਸੱਚੇ ਦਿਲ ਨਾਲ ਬਿਨਾਂ ਕਿਸੇ ਨਫ਼ਰਤ ਦੇ ਭਗਵਾਨ ਭੋਲੇਨਾਥ ਨੂੰ ਕੱਚੇ ਕੇਲੇ ਦੀ ਸਬਜ਼ੀ ਚੜਾਓ ਤੇ ਨਾਲ ਹੀ ਮਾਵਾਂ ਤੇ ਭੈਣਾਂ ਤੁਹਾਨੂੰ ਵੀ ਇਸ ਸਬਜ਼ੀ ਨੂੰ ਭਗਵਾਨ ਸ਼ਿਵ ਨੂੰ ਚੜਾਉਣ ਤੋਂ ਬਾਅਦ ਪ੍ਰਸ਼ਾਦ ਵਜੋਂ ਖਾਣਾ ਚਾਹੀਦਾ ਹੈ। ਇਹ ਕਰਨ ਨਾਲ ਤੁਹਾਡੇ ਲਈ ਸ਼ੁਭ ਅਤੇ ਫਲਦਾਇਕ ਹੋਵੇਗਾ। ਮਾਵਾਂ ਅਤੇ ਭੈਣਾਂ ਦੇ ਸਾਰੇ ਕੰਮ ਪੂਰੇ ਹੋਣਗੇ, ਕੋਈ ਵੀ ਕੰਮ ਅਜਿਹਾ ਨਹੀਂ ਹੋਵੇਗਾ ਜੋ ਕਿ ਪੂਰਾ ਨਾ ਹੋਵੇ। ਨੰਬਰ 2, ਸ਼ੱਕਰਕੰਦੀ। ਤੁਸੀਂ ਸ਼ੱਕਰਕੰਦੀ ਦੀ ਸਬਜ਼ੀ ਬਾਰੇ ਜ਼ਰੂਰ ਜਾਣਦੇ ਹੋਵੋਗੇ, ਕਿਉਂਕਿ ਸ਼ੱਕਰਕੰਦੀ ਦੀ ਸਬਜ਼ੀ ਜ਼ਿਆਦਾਤਰ ਸਰਦੀਆਂ ਵਿੱਚ ਵੇਖੀ ਜਾਂਦੀ ਹੈ ਅਤੇ ਸਰਦੀਆਂ ਵਿੱਚ ਖਾਧੀ ਜਾਂਦੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਸ਼ੱਕਰਕੰਦੀ ਬਾਰੇ ਨਹੀਂ ਜਾਣਦੇ ਹੋ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਸ਼ੱਕਰਕੰਦੀ ਆਲੂ ਵਰਗੀ ਹੁੰਦੀ ਹੈ, ਪਰ ਇਹ ਸਵਾਦ ਵਿੱਚ ਮਿੱਠੀ ਹੁੰਦੀ ਹੈ। ਤੁਸੀਂ ਇਸ ਨੂੰ ਸ਼ੱਕਰਕੰਦੀ ਦੇ ਨਾਮ ਨਾਲ ਵੀ ਜਾਣਦੇ ਹੋ। ਖਾਸ ਕਰਕੇ ਇਹ ਸ਼ੱਕਰਕੰਦੀ ਦੀ ਸਬਜ਼ੀ ਯਾਨੀ ਸ਼ੱਕਰਕੰਦੀ ਨੂੰ ਭਗਵਾਨ ਸ਼ਿਵ ਲਈ ਇੱਕ ਵਿਸ਼ੇਸ਼ ਭੇਟ ਵੀ ਮੰਨਿਆ ਜਾਂਦਾ ਹੈ, ਖਾਸ ਕਰਕੇ ਜਦੋਂ ਇਸ ਨੂੰ ਸਾਤਵਿਕਤਾ ਨਾਲ ਬਣਾਇਆ ਜਾਂਦਾ ਹੈ। ਤਾਂ ਇਸ ਤੋਂ ਇਲਾਵਾ ਇਹ ਇੱਕ ਜੜ੍ਹ ਵਾਲੀ ਸਬਜ਼ੀ ਵੀ ਹੁੰਦੀ ਹੈ, ਜੋ ਅੰਦਰੋਂ ਮਿਠਾਸ ਅਤੇ ਊਰਜਾ ਨਾਲ ਵੀ ਭਰਪੂਰ ਹੁੰਦੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਹਾਨੂੰ ਇਹ ਸਬਜ਼ੀ ਸਾਵਨ ਦੇ ਮਹੀਨੇ ਵਿੱਚ ਮਿਲਦੀ ਹੈ ਤਾਂ ਇਸ ਨੂੰ ਬਿਲਕੁਲ ਵੀ ਨਾ ਛੱਡੋ। ਜੇਕਰ ਤੁਹਾਨੂੰ ਇਹ ਸਬਜ਼ੀ ਮਿਲਦੀ ਹੈ ਤਾਂ ਤੁਹਾਨੂੰ ਇਸ ਨੂੰ ਬਣਾ ਕੇ ਭਗਵਾਨ ਸ਼ਿਵ ਨੂੰ ਚੜਾਉਣਾ ਚਾਹੀਦਾ ਹੈ ਅਤੇ ਇਸ ਨੂੰ ਖੁਦ ਪ੍ਰਸ਼ਾਦ ਵਜੋਂ ਵੀ ਖਾਣਾ ਚਾਹੀਦਾ ਹੈ, ਕਿਉਂਕਿ ਇਸ ਦਾ ਸੇਵਨ ਕਰਨ ਤੇ ਭਗਵਾਨ ਸ਼ਿਵ ਨੂੰ ਚੜਾਉਣ ਨਾਲ ਰਿਸ਼ਤਿਆਂ ਵਿੱਚ ਮਿਠਾਸ ਪੈਦਾ ਹੁੰਦੀ ਹੈ, ਤੁਹਾਡੇ ਪਰਿਵਾਰ ਨਾਲ ਪਿਆਰ ਬਣਿਆ ਰਹਿੰਦਾ ਹੈ ਅਤੇ ਵਿਆਹਤਾ ਜੀਵਨ ਵਿੱਚ ਵੀ ਖੁਸ਼ੀ ਬਣੀ ਰਹਿੰਦੀ ਹੈ। ਨੰਬਰ 3, ਕੱਚੇ ਦੁੱਧ ਦਾ ਅਭਿਸ਼ੇਕ। ਹਰ ਵਿਅਕਤੀ ਦੁੱਧ ਪੀਂਦਾ ਹੈ, ਭਾਵੇਂ ਉਹ ਬੱਚਾ ਹੋਵੇ, ਬਜ਼ੁਰਗ ਔਰਤ ਹੋਵੇ ਜਾਂ ਫਿਰ ਮਰਦ, ਕਿਉਂਕਿ ਦੁੱਧ ਸਰੀਰ ਨੂੰ ਤਾਕਤ ਪ੍ਰਦਾਨ ਕਰਦਾ ਹੈ। ਅਜਿਹੀ ਸਥਿਤੀ ਵਿੱਚ ਸਾਵਨ ਦੇ ਮਹੀਨੇ ਵਿੱਚ ਭਗਵਾਨ ਸ਼ਿਵ ਨੂੰ ਕੱਚਾ ਗਾਂ ਦਾ ਦੁੱਧ ਜ਼ਰੂਰ ਚੜਾਉਣਾ ਚਾਹੀਦਾ ਹੈ। ਇਹ ਬਹੁਤ ਪੁੰਨਯੋਗ ਮੰਨਿਆ ਜਾਂਦਾ ਹੈ। ਤੁਸੀਂ ਸਾਵਨ ਦੇ ਮਹੀਨੇ ਵਿੱਚ ਸ਼ਿਵਲਿੰਗ ਦੇ ਦੁੱਧ ਚੜ੍ਹਾ ਸਕਦੇ ਹੋ ਜਾਂ ਉਸ ਦਾ ਅਭਿਸ਼ੇਕ ਕਰ ਸਕਦੇ ਹੋ।
ਇਸ ਤੋਂ ਇਲਾਵਾ ਸ਼ਿਵਲਿੰਗ ਤੇ ਦੁੱਧ ਚੜਾਉਂਦੇ ਸਮੇਂ ਓਮ ਨਮः ਸ਼ਿਵਾਏ ਮੰਤਰ ਦਾ ਸ਼ਰਧਾ ਨਾਲ ਜਾਪ ਵੀ ਕਰੋ ਤੇ ਇਹ ਵੀ ਧਿਆਨ ਵਿੱਚ ਰੱਖੋ ਕਿ ਦੁੱਧ ਪੂਰੀ ਤਰ੍ਹਾਂ ਸ਼ੁੱਧ ਹੋਣਾ ਚਾਹੀਦਾ ਹੈ। ਗਲਤੀ ਨਾਲ ਵੀ ਸ਼ਿਵਲਿੰਗ ਤੇ ਅਸ਼ੁੱਧ ਦੁੱਧ ਨਾ ਚੜਾਓ, ਨਹੀਂ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਫਲ ਨਹੀਂ ਮਿਲੇਗਾ ਅਤੇ ਅਜਿਹਾ ਕਰਨ ਨਾਲ ਭਗਵਾਨ ਸ਼ਿਵ ਤੁਹਾਡੇ ਨਾਲ ਨਾਰਾਜ਼ ਵੀ ਹੋ ਸਕਦੇ ਹਨ, ਜਿਸ ਕਾਰਨ ਤੁਸੀਂ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਤੋਂ ਵਾਂਝੇ ਵੀ ਰਹਿ ਸਕਦੇ ਹੋ। ਅਜਿਹੀ ਸਥਿਤੀ ਵਿੱਚ ਤੁਹਾਨੂੰ ਦੁੱਧ ਚੜਾਉਂਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਨੰਬਰ 4, ਦਹੀਂ ਦਾ ਚੜਾਵਾ। ਦਹੀਂ ਭਗਵਾਨ ਮਹਾਦੇਵ ਨੂੰ ਬਹੁਤ ਪਿਆਰੀ ਹੁੰਦੀ ਹੈ, ਖਾਸ ਕਰਕੇ ਜਦੋਂ ਇਹ ਦੇਸੀ ਗਾਂ ਦੇ ਦੁੱਧ ਤੋਂ ਬਣਾਈ ਜਾਂਦੀ ਹੈ, ਕਿਉਂਕਿ ਸਨਾਤਨ ਧਰਮ ਵਿੱਚ ਗਾਂ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ। ਅਜਿਹੀ ਸਥਿਤੀ ਵਿੱਚ ਬਹੁਤ ਸਾਰੀਆਂ ਮਾਵਾਂ ਅਤੇ ਭੈਣਾਂ ਆਪਣੇ ਘਰ ਵਿੱਚ ਗਊਆਂ ਵੀ ਪਾਲ ਰਹੀਆਂ ਹੋਣਗੀਆਂ। ਅਜਿਹੀ ਸਥਿਤੀ ਵਿੱਚ ਜੇਕਰ ਤੁਹਾਡੇ ਘਰ ਵਿੱਚ ਇੱਕ ਗਾਂ ਹੈ ਤਾਂ ਤੁਸੀਂ ਇਸ ਦੇ ਦੁੱਧ ਤੋਂ ਦਹੀਂ ਤਿਆਰ ਕਰਕੇ ਭਗਵਾਨ ਸ਼ਿਵ ਨੂੰ ਜਾਂ ਸ਼ਿਵਲਿੰਗ ਤੇ ਚੜ੍ਹਾ ਸਕਦੇ ਹੋ, ਕਿਉਂਕਿ ਦਹੀਂ ਠੰਡਕ ਪ੍ਰਦਾਨ ਕਰਦਾ ਹੈ। ਅਜਿਹਾ ਕਰਨ ਨਾਲ ਤੁਹਾਨੂੰ ਜੀਵਨ ਵਿੱਚ ਮਾਨਸਿਕ ਤਣਾਅ ਅਤੇ ਸਿਹਤ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਵੀ ਨਹੀਂ ਕਰਨਾ ਪਵੇਗਾ। ਤੇ ਨਾਲ ਹੀ ਜੇਕਰ ਤੁਹਾਡੇ ਪਰਿਵਾਰ ਵਿੱਚ ਕੋਈ ਵੀ ਬਿਮਾਰ ਹੈ ਤਾਂ ਸੱਚੇ ਮਨ ਨਾਲ ਭਗਵਾਨ ਸ਼ਿਵ ਦੇ ਨਾਮ ਦਾ ਜਾਪ ਕਰਦੇ ਹੋਏ ਸ਼ਿਵਲਿੰਗ ਤੇ ਦਹੀਂ ਚੜਾਉਣ ਨਾਲ ਉਸਦੀ ਸਿਹਤ ਵਿੱਚ ਵੀ ਜਲਦੀ ਸੁਧਾਰ ਹੋਵੇਗਾ। ਇਸ ਤੋਂ ਇਲਾਵਾ ਅਜਿਹਾ ਕਰਨ ਨਾਲ ਮਾਵਾਂ ਅਤੇ ਭੈਣਾਂ ਦੇ ਜੀਵਨ ਵਿੱਚ ਸਥਿਰਤਾ ਵੀ ਆਵੇਗੀ, ਰੁਕੇ ਹੋਏ ਕੰਮ ਨੂੰ ਗਤੀ ਮਿਲੇਗੀ, ਜਿਸ ਨਾਲ ਜੀਵਨ ਵਿੱਚ ਸਫਲਤਾ ਵੀ ਮਿਲੇਗੀ। ਨੰਬਰ 5, ਤਿਲ। ਕਾਲੇ ਤਿਲ ਸਨਾਤਨ ਧਰਮ ਵਿੱਚ ਬਹੁਤ ਪਵਿੱਤਰ ਮੰਨੇ ਜਾਂਦੇ ਹਨ ਅਤੇ ਖਾਸ ਕਰਕੇ ਕਾਲੇ ਤਿਲ ਪੂਜਾ ਲਈ ਇੱਕ ਮਹੱਤਵਪੂਰਨ ਸਮੱਗਰੀ ਵੀ ਹੁੰਦੇ ਹਨ। ਇਸ ਤੋਂ ਇਲਾਵਾ ਇਹ ਭਗਵਾਨ ਸ਼ਿਵ ਨੂੰ ਚੜ੍ਹਾਏ ਜਾਣ ਵਾਲੇ ਸਭ ਤੋਂ ਵਧੀਆ ਚੜ੍ਹਾਵੇ ਵਿੱਚੋਂ ਇੱਕ ਹੁੰਦੇ ਹਨ। ਅਜਿਹੀ ਸਥਿਤੀ ਵਿੱਚ ਸ਼ਰਧਾਲੂਆਂ ਲਈ ਸਾਵਨ ਦੇ ਮਹੀਨੇ ਵਿੱਚ ਅਭਿਸ਼ੇਕ, ਤਰਪਣ ਅਤੇ ਭੋਗ ਵਿੱਚ ਖਾਸ ਤੌਰ ਤੇ ਤਿਲ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਨਾਲ ਹੀ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਕਾਲੇ ਤਿਲ ਨੂੰ ਪਾਪਾਂ ਦਾ ਨਾਸ਼ ਕਰਨ ਵਾਲਾ ਵੀ ਮੰਨਿਆ ਜਾਂਦਾ ਹੈ ਅਤੇ ਇਹ ਗ੍ਰਹਿ ਦੋਸ਼, ਵਾਸਤੂ ਦੋਸ਼, ਪਿੱਤਰ ਦੋਸ਼ ਨੂੰ ਵੀ ਦੂਰ ਕਰਦਾ ਹੈ ਅਤੇ ਉਹਨਾਂ ਦਾ ਪ੍ਰਭਾਵ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਗ੍ਰਹਿ ਦੋਸ਼, ਪਿੱਤਰ ਦੋਸ਼ ਤੋਂ ਛੁਟਕਾਰਾ ਵੀ ਮਿਲਦਾ ਹੈ ਤੇ ਤੁਹਾਨੂੰ ਆਪਣੇ ਪੁਰਖਾਂ ਦਾ ਆਸ਼ੀਰਵਾਦ ਵੀ ਮਿਲਦਾ ਹੈ, ਜਿਨ੍ਹਾਂ ਦੀ ਕਿਰਪਾ ਨਾਲ ਤੁਹਾਡੀਆਂ ਅਧੂਰੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਹਨ ਅਤੇ ਜੇਕਰ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ ਤਾਂ ਉਹ ਵੀ ਦੂਰ ਹੋ ਜਾਂਦੀਆਂ ਹਨ ਅਤੇ ਵਿਆਹਤਾ ਜੀਵਨ ਵਿੱਚ ਖੁਸ਼ੀ ਫੈਲ ਜਾਂਦੀ ਹੈ ਤੇ ਘਰ ਤੋਂ ਨਕਾਰਾਤਮਕ ਊਰਜਾ ਦੇ ਮਾੜੇ ਪ੍ਰਭਾਵ ਵੀ ਦੂਰ ਹੋ ਜਾਂਦੇ ਹਨ।
ਨੰਬਰ 6, ਸ਼ਹਿਦ ਦਾ ਚੜ੍ਹਾਵਾ। ਤੁਸੀਂ ਜ਼ਿੰਦਗੀ ਵਿੱਚ ਕਦੇ ਨਾ ਕਦੇ ਸ਼ਹਿਦ ਜ਼ਰੂਰ ਖਾਧਾ ਹੋਵੇਗਾ, ਕਿਉਂਕਿ ਇਸ ਦਾ ਸਵਾਦ ਮਿੱਠਾ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਬਹੁਤ ਸਾਰੇ ਸ਼ਰਧਾਲੂ ਮਾਵਾਂ ਅਤੇ ਭੈਣਾਂ ਸਾਨੂੰ ਪੁੱਛਦੀਆਂ ਹਨ ਕਿ ਅਸੀਂ ਸਾਵਨ ਦੇ ਮਹੀਨੇ ਵਿੱਚ ਸ਼ਿਵਲਿੰਗ 'ਤੇ ਸ਼ਹਿਦ ਚੜ੍ਹਾ ਸਕਦੇ ਹਾਂ ਜਾਂ ਸਾਵਨ ਸੋਮਵਾਰ ਨੂੰ? ਤਾਂ ਜਵਾਬ ਹੈ ਹਾਂ, ਤੁਸੀਂ ਬਿਨਾਂ ਕਿਸੇ ਸਮੱਸਿਆ ਤੇ ਸ਼ਿਵਲਿੰਗ 'ਤੇ ਸ਼ਹਿਦ ਚੜ੍ਹਾ ਸਕਦੇ ਹੋ, ਪਰ ਤੁਸੀਂ ਉਹੀ ਸ਼ਹਿਦ ਚੜ੍ਹਾ ਸਕਦੇ ਹੋ ਜੋ ਪੂਰੀ ਤਰ੍ਹਾਂ ਸ਼ੁੱਧ ਹੋਵੇ ਅਤੇ ਸ਼ਿਵਲਿੰਗ 'ਤੇ ਸ਼ੁੱਧ ਸ਼ਹਿਦ ਬਿਲਕੁਲ ਵੀ ਨਾ ਚੜ੍ਹਾਓ। ਹੁਣ ਤੁਸੀਂ ਸੋਚੋ ਕਿ ਅਸ਼ੁੱਧ ਸ਼ਹਿਦ ਕੀ ਹੈ? ਤਾਂ ਮਾਵਾਂ ਭੈਣਾਂ, ਆਓ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਅਸ਼ੁੱਧ ਸ਼ਹਿਦ ਦਾ ਮਤਲਬ ਉਹ ਸ਼ਹਿਦ ਹੈ ਜੋ ਤੁਸੀਂ ਪਹਿਲਾਂ ਹੀ ਵਰਤ ਚੁੱਕੇ ਹੋ। ਅਜਿਹਾ ਸ਼ਹਿਦ ਭਗਵਾਨ ਭੋਲੇਨਾਥ ਨੂੰ ਕਦੇ ਵੀ ਨਹੀਂ ਚੜ੍ਹਾਉਣਾ ਚਾਹੀਦਾ। ਇਸ ਤੋਂ ਇਲਾਵਾ ਤੁਹਾਨੂੰ ਇਸ ਗੱਲ ਵੱਲ ਵੀ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਯਾਦ ਰੱਖੋ ਕਿ ਸ਼ਿਵਲਿੰਗ 'ਤੇ ਸ਼ਹਿਦ ਚੜ੍ਹਾਉਂਦੇ ਸਮੇਂ ਸ਼ੁੱਧਤਾ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਸ਼ੁੱਧਤਾ ਦਾ ਵਿਸ਼ੇਸ਼ ਮਹੱਤਵ ਹੈ। ਜੇਕਰ ਤੁਸੀਂ ਸ਼ਿਵਲਿੰਗ 'ਤੇ ਬਿਨਾਂ ਇਸ਼ਨਾਨ ਕੀਤੇ ਸ਼ਹਿਦ ਜਾਂ ਫਿਰ ਕੁਝ ਹੋਰ ਚੜ੍ਹਾਉਂਦੇ ਹੋ ਤਾਂ ਤੁਹਾਨੂੰ ਇਸ ਦਾ ਫਲ ਨਹੀਂ ਮਿਲੇਗਾ। ਤੁਹਾਨੂੰ ਇਸ ਤੋਂ ਕਿਸੇ ਵੀ ਕਿਸਮ ਦਾ ਫਲ ਨਹੀਂ ਮਿਲੇਗਾ, ਸਗੋਂ ਇਹ ਭਗਵਾਨ ਸ਼ਿਵ ਦਾ ਅਪਮਾਨ ਹੋਵੇਗਾ। ਨੰਬਰ 7, ਬੇਲ ਪੱਤਰ। ਪਿਆਰੇ ਭਗਤੋ, ਤੁਸੀਂ ਸਾਰੇ ਬੇਲ ਪੱਤਰ ਬਾਰੇ ਜਾਣਦੇ ਹੋਵੋਗੇ ਇਹ ਇੱਕ ਕਿੰਨਾ ਪਵਿੱਤਰ ਮਹੀਨਾ ਹੈ। ਅਜਿਹੀ ਸਥਿਤੀ ਵਿੱਚ ਬੇਲ ਪੱਤਰ ਨੂੰ ਨਾ ਸਿਰਫ ਇੱਕ ਪੂਜਾ ਸਮੱਗਰੀ ਮੰਨਿਆ ਜਾਂਦਾ ਹੈ, ਬਲਕਿ ਇਸ ਨੂੰ ਭਗਵਾਨ ਭੋਲੇਨਾਥ ਦਾ ਸਭ ਤੋਂ ਪਸੰਦੀਦਾ ਭੇਟ ਵੀ ਮੰਨਿਆ ਜਾਂਦਾ ਹੈ। ਜਦੋਂ ਭਗਵਾਨ ਭੋਲੇਨਾਥ ਬੇਲ ਪੱਤਰ ਸਵੀਕਾਰ ਕਰਦੇ ਹਨ ਤਾਂ ਉਹ ਬਹੁਤ ਖੁਸ਼ ਹੋ ਜਾਂਦੇ ਹਨ ਅਤੇ ਜੋ ਵੀ ਭਗਤ ਸ਼ਿਵਲਿੰਗ 'ਤੇ ਬੇਲ ਪੱਤਰ ਚੜ੍ਹਾਉਂਦੇ ਹਨ, ਭਗਵਾਨ ਭੋਲੇਨਾਥ ਆਪਣੇ ਭੋਜਨ ਅਤੇ ਧਨ ਦੇ ਭੰਡਾਰ ਨੂੰ ਭਰ ਦਿੰਦੇ ਹਨ ਤੇ ਉਸ ਨੂੰ ਜੀਵਨ ਵਿੱਚ ਕਦੇ ਵੀ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਵੀ ਮਿਲਦੀ ਹੈ। ਪਰ ਇਸ ਨੂੰ ਖਾਣ ਯੋਗ ਨਹੀਂ ਮੰਨਿਆ ਜਾਂਦਾ, ਤੁਹਾਨੂੰ ਇਸ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਹ ਗੱਲ ਧਿਆਨ ਵਿੱਚ ਰੱਖੋ। ਇਸ ਤੋਂ ਇਲਾਵਾ ਬੇਲ ਪੱਤਰ ਤ੍ਰਿਦੇਵ ਦਾ ਪ੍ਰਤੀਕ ਹੈ ਅਤੇ ਇਸ ਨੂੰ ਚੜ੍ਹਾਉਣ ਨਾਲ ਤੁਹਾਨੂੰ ਤਿੰਨਾਂ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਦਾ ਆਸ਼ੀਰਵਾਦ ਵੀ ਮਿਲਦਾ ਹੈ ਤੇ ਨਾਲ ਹੀ ਤੁਹਾਨੂੰ ਇਸ ਚੀਜ਼ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ ਹੈ ਅਤੇ ਆਪਣੇ ਮਨ ਵਿੱਚ ਇਹ ਵੀ ਬੰਨ੍ਹਣਾ ਚਾਹੀਦਾ ਹੈ ਕਿ ਜੀਵਨ ਵਿੱਚ ਕਦੇ ਵੀ ਫਟੀ ਹੋਈ ਜਾਂ ਟੁੱਟੀ ਹੋਈ ਬੇਲ ਪੱਤਰ ਸ਼ਿਵਲਿੰਗ 'ਤੇ ਨਾ ਚੜ੍ਹਾਓ, ਕਿਉਂਕਿ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ ਤੇ ਭਗਵਾਨ ਭੋਲੇਨਾਥ ਦਾ ਅਪਮਾਨ ਵੀ ਮੰਨਿਆ ਜਾਂਦਾ ਹੈ। ਨੰਬਰ 8, ਝੋਨੇ ਦਾ ਭੋਗ। ਹਾਂ ਭਗਤੋ, ਪਾਨ ਭਗਵਾਨ ਸ਼ਿਵ ਦਾ ਮਨਪਸੰਦ ਭੋਗ ਹੈ, ਪਰ ਇਸ ਨੂੰ ਸਿਰਫ ਸ਼ਰਧਾ ਤੇ ਮਾਣ ਨਾਲ ਹੀ ਚੜ੍ਹਾਉਣਾ ਚਾਹੀਦਾ ਹੈ।
ਇਸ ਤੋਂ ਇਲਾਵਾ ਸਾਵਨ ਦੇ ਮਹੀਨੇ ਸ਼ਿਵਲਿੰਗ ਤੇ ਝੋਨਾ ਚੜਾਉਣ ਨੂੰ ਵੀ ਕਈ ਤਾਂਤਰਿਕ ਅਤੇ ਸਾਧਨਾ ਮਾਰਗਾਂ ਵਿੱਚ ਮਹੱਤਵਪੂਰਨ ਮੰਨਿਆ ਜਾਂਦਾ ਹੈ, ਕਿਉਂਕਿ ਭਗਵਾਨ ਮਹਾਦੇਵ ਨੂੰ ਧਾਨ ਚੜਾਉਣ ਨਾਲ ਮਨ ਦੀ ਸ਼ਾਂਤੀ ਮਿਲਦੀ ਹੈ, ਇੱਛਾਵਾਂ ਵੀ ਸ਼ਾਂਤ ਹੁੰਦੀਆਂ ਹਨ ਅਤੇ ਧਿਆਨ ਦੀ ਸ਼ਕਤੀ ਵੀ ਜਾਗਦੀ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਸਾਵਨ ਦੇ ਮਹੀਨੇ ਜਾਂ ਫਿਰ ਸਾਵਨ ਸੋਮਵਾਰ ਨੂੰ ਭਗਵਾਨ ਭੋਲੇਨਾਥ ਨੂੰ ਭੰਗ ਚੜਾਉਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਤੁਹਾਡੀ ਵਿੱਤੀ ਸਥਿਤੀ ਮਜ਼ਬੂਤ ਹੋਵੇਗੀ, ਦੇਵੀ ਲਕਸ਼ਮੀ ਘਰ ਵਿੱਚ ਸਥਾਈ ਤੌਰ ਤੇ ਨਿਵਾਸ ਕਰੇਗੀ ਅਤੇ ਮਾਵਾਂ ਭੈਣਾਂ ਦਾ ਕੋਈ ਵੀ ਕੰਮ ਨਹੀਂ ਰੁਕੇਗਾ ਜੋ ਪੂਰਾ ਨਾ ਹੋਇਆ ਹੋਵੇ ਅਤੇ ਜਿੱਥੇ ਦੇਵੀ ਲਕਸ਼ਮੀ ਨਿਵਾਸ ਕਰਦੀ ਹੈ, ਉੱਥੇ ਧਨ ਅਤੇ ਅਨਾਜ ਦੀ ਕਦੇ ਵੀ ਕੋਈ ਕਮੀ ਨਹੀਂ ਹੁੰਦੀ। ਨੰਬਰ 9, ਫਲ। ਸ਼ਿਵ ਪੂਜਾ ਵਿੱਚ ਫਲਾਂ ਦਾ ਚੜਾਵਾ ਵੀ ਬਹੁਤ ਮਹੱਤਵਪੂਰਨ ਹੈ। ਖਾਸ ਕਰਕੇ ਭਗਵਾਨ ਭੋਲੇਨਾਥ ਨੂੰ ਬੇਰ, ਨਾਰੀਅਲ, ਕੇਲਾ ਅਤੇ ਅਨਾਜ ਦੇ ਫਲ ਬਹੁਤ ਪਸੰਦ ਹਨ। ਇਸ ਤੋਂ ਇਲਾਵਾ ਬਜ਼ੁਰਗ ਕਹਿੰਦੇ ਹਨ ਕਿ ਬੇਲ ਫਲ ਭਗਵਾਨ ਸ਼ਿਵ ਦਾ ਸਭ ਤੋਂ ਪੁਰਾਣਾ ਪਸੰਦੀਦਾ ਫਲ ਹੈ। ਇਸ ਨੂੰ ਚੜਾਉਣ ਨਾਲ ਲੰਬੀ ਉਮਰ ਅਤੇ ਰੋਗ ਦਾ ਨਾਸ਼ ਹੁੰਦਾ ਹੈ। ਇਸ ਤੋਂ ਇਲਾਵਾ ਨਾਰੀਅਲ ਭਗਵਾਨ ਸ਼ਿਵ ਦੇ ਪ੍ਰਤੀ ਸੰਕਲਪ, ਤਿਆਗ ਅਤੇ ਪੂਰਨ ਸਮਰਪਣ ਨੂੰ ਵੀ ਦਰਸਾਉਂਦਾ ਹੈ। ਇਸ ਦਾ ਸਖਤ ਬਾਹਰੀ ਰੂਪ ਅਤੇ ਮਿੱਠਾ ਅੰਦਰੂਨੀ ਪਾਣੀ ਭਗਵਾਨ ਸ਼ਿਵ ਦੇ ਚੜਾਵੇ ਨਾਲ ਡੂੰਘਾਈ ਨਾਲ ਜੁੜਿਆ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਸਾਵਨ ਦੇ ਮਹੀਨੇ ਵਿੱਚ ਭਗਵਾਨ ਸ਼ਿਵ ਨੂੰ ਫਲ ਚੜਾਉਣ ਤੋਂ ਬਾਅਦ ਤੁਹਾਨੂੰ ਇਹ ਫਲ ਨਹੀਂ ਚੜਾਉਣੇ ਚਾਹੀਦੇ। ਪੂਜਾ ਤੋਂ ਬਾਅਦ ਆਪਣੇ ਪਰਿਵਾਰ, ਦੋਸਤਾਂ, ਭਰਾਵਾਂ, ਭੈਣਾਂ ਤੇ ਮਾਵਾਂ ਨੂੰ ਪ੍ਰਸ਼ਾਦ ਵਜੋਂ ਵੰਡਣਾ ਬਹੁਤ ਪਵਿੱਤਰ ਹੁੰਦਾ ਹੈ। ਅਜਿਹਾ ਕਰਨ ਨਾਲ ਘਰ ਵਿੱਚੋਂ ਨਕਾਰਾਤਮਕ ਊਰਜਾ ਤੇ ਨਕਾਰਾਤਮਕ ਪ੍ਰਭਾਵ ਦੂਰ ਹੋ ਜਾਂਦੇ ਹਨ ਤੇ ਪਰਿਵਾਰ ਵਿੱਚ ਸਕਾਰਾਤਮਕ ਊਰਜਾ ਸੰਚਾਰਿਤ ਹੁੰਦੀ ਹੈ, ਜਿਸ ਵਿੱਚ ਖੁਸ਼ੀ ਅਤੇ ਸ਼ਾਂਤੀ, ਖੁਸ਼ਹਾਲੀ ਬਣੀ ਰਹਿੰਦੀ ਹੈ। ਇਸ ਲਈ ਮਾਵਾਂ ਅਤੇ ਭੈਣਾਂ, ਇਹ ਉਹ ਚੀਜ਼ਾਂ ਸਨ ਜੋ ਖਾਸ ਕਰਕੇ ਸਾਵਨ ਦੇ ਮਹੀਨੇ ਵਿੱਚ ਭਗਵਾਨ ਸ਼ਿਵ ਨੂੰ ਚੜਾਉਣੀਆਂ ਚਾਹੀਦੀਆਂ ਹਨ ਅਤੇ ਜਿਨ੍ਹਾਂ ਦਾ ਸੇਵਨ ਤੁਹਾਨੂੰ ਸਾਵਨ ਦੇ ਮਹੀਨੇ ਵਿੱਚ ਸ਼ਰਧਾ ਨਾਲ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਜੀਵਨ ਵਿੱਚ ਖੁਸ਼ੀ, ਧਨ, ਖੁਸ਼ਹਾਲੀ ਪ੍ਰਾਪਤ ਹੁੰਦੀ ਹੈ ਤੇ ਤੁਹਾਡੇ ਰੁਕੇ ਹੋਏ ਕੰਮ ਵੀ ਬਣਦੇ ਹਨ। ਤੇ ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਾਵਨ ਦੇ ਮਹੀਨੇ ਵਿੱਚ ਗਲਤੀ ਨਾਲ ਵੀ ਕਿਹੜੀਆਂ ਚੀਜ਼ਾਂ ਦਾ ਸਾਨੂੰ ਸੇਵਨ ਨਹੀਂ ਕਰਨਾ ਚਾਹੀਦਾ, ਜਿਸ ਕਾਰਨ ਭਗਵਾਨ ਸ਼ਿਵ ਗੁੱਸੇ ਹੋ ਜਾਂਦੇ ਹਨ ਅਤੇ ਤੁਸੀਂ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਤੋਂ ਵਾਂਝੇ ਰਹਿ ਜਾਂਦੇ ਹੋ, ਜਿਸ ਕਾਰਨ ਤੁਹਾਡੀ ਇੱਛਾ ਵੀ ਅਧੂਰੀ ਰਹਿ ਸਕਦੀ ਹੈ। ਨੰਬਰ 1, ਲਸਣ ਅਤੇ ਪਿਆਜ਼। ਸਾਵਨ ਦੇ ਮਹੀਨੇ ਵਿੱਚ ਲਸਣ ਅਤੇ ਪਿਆਜ਼ ਜਾਂ ਫਿਰ ਲਸਣ ਪਿਆਜ਼ ਤੋਂ ਬਣੀ ਕੋਈ ਵੀ ਚੀਜ਼ ਭਗਵਾਨ ਸ਼ਿਵ ਨੂੰ ਚੜਾਉਣ ਜਾਂ ਇਸ ਦਾ ਸੇਵਨ ਕਰਨਾ ਪੂਰੀ ਤਰ੍ਹਾਂ ਵਰਜਿਤ ਹੁੰਦਾ ਹੈ। ਹਰ ਕੋਈ ਆਪਣੇ ਜੀਵਨ ਵਿੱਚ ਲਸਣ ਪਿਆਜ਼ ਦੀ ਸਬਜ਼ੀ ਖਾਂਦਾ ਹੈ, ਪਰ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਨੂੰ ਸਾਵਨ ਦੇ ਮਹੀਨੇ ਵਿੱਚ ਇਹਨਾਂ ਚੀਜ਼ਾਂ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਅਸ਼ੁਭ ਹੁੰਦੀਆਂ ਹਨ। ਲਸਣ ਪਿਆਜ਼ ਰਾਹੂ ਕੇਤੂ ਤੋਂ ਉਤਪੰਨ ਹੋਏ ਹਨ, ਜਿਸ ਕਾਰਨ ਇਹਨਾਂ ਦੋਵਾਂ ਚੀਜ਼ਾਂ ਨੂੰ ਤਾਮਸਿਕ ਭੋਜਨ ਦੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ ਅਤੇ ਕਿਸੇ ਵੀ ਤਿਉਹਾਰ ਜਾਂ ਫਿਰ ਵਰਤ ਤੇ ਇਹਨਾਂ ਦਾ ਸੇਵਨ ਕਰਨਾ ਅਸ਼ੁਭ ਹੁੰਦਾ ਹੈ, ਕਿਉਂਕਿ ਇਹਨਾਂ ਦਾ ਸੇਵਨ ਕਰਨ ਨਾਲ ਵਰਤ ਦਾ ਫਲ ਕਦੇ ਵੀ ਨਹੀਂ ਮਿਲਦਾ। ਨੰਬਰ 2, ਬੈਂਗਣ।
ਬੈਂਗਣ ਨੂੰ ਕਈ ਧਾਰਮਿਕ ਗ੍ਰੰਥਾਂ ਵਿੱਚ ਅਸ਼ੁਭ ਮੰਨਿਆ ਜਾਂਦਾ ਹੈ ਅਤੇ ਖਾਸ ਕਰਕੇ ਸਾਵਨ ਦੇ ਮਹੀਨੇ ਵਿੱਚ ਸ਼ਿਵ ਪੂਜਾ ਦੀ ਇਸ ਦੀ ਵਰਤੋਂ ਦੀ ਮਨਾਹੀ ਹੈ। ਇਸ ਦੇ ਨਾਲ ਹੀ ਇਸ ਨੂੰ ਗ੍ਰਹਿ ਦੋਸ਼ਾਂ ਅਤੇ ਨਕਾਰਾਤਮਕ ਊਰਜਾ ਨਾਲ ਜੋੜਿਆ ਫਲ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਬੈਂਗਣ ਦਾ ਸੇਵਨ ਸਰੀਰ ਵਿੱਚ ਅਸੰਤੁਲਨ ਅਤੇ ਅਸਰ ਵਧਾਉਂਦਾ ਹੈ, ਜੋ ਕਿ ਸਾਧਨਾ ਦੇ ਰਾਹ ਵਿੱਚ ਰੁਕਾਵਟ ਪੈਦਾ ਕਰਦਾ ਹੈ। ਇਸ ਤੋਂ ਇਲਾਵਾ ਬੈਂਗਣ ਦਾ ਸੁਭਾਅ ਹਵਾ ਨੂੰ ਵਧਾਉਂਦਾ ਹੈ। ਇਸੇ ਲਈ ਸਾਵਨ ਦੇ ਮਹੀਨੇ ਵਿੱਚ ਬੈਂਗਣ ਦੀ ਸਬਜ਼ੀ ਖਾਣ ਦੀ ਮਨਾਹੀ ਹੁੰਦੀ ਹੈ। ਜੇਕਰ ਤੁਸੀਂ ਸਾਵਨ ਦੇ ਮਹੀਨੇ ਵਿੱਚ ਬੈਂਗਣ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਇਸ ਦਾ ਸੇਵਨ ਨਾ ਕਰੋ। ਤੁਹਾਨੂੰ ਭਗਵਾਨ ਭੋਲੇਨਾਥ ਤੋਂ ਮਾਫੀ ਮੰਗਣੀ ਚਾਹੀਦੀ ਹੈ, ਉਹਨਾਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਪੂਜਾ ਅਤੇ ਵਰਤ ਦਾ ਫਲ ਮਿਲੇਗਾ। ਨੰਬਰ 3, ਕੜ੍ਹੀ। ਤੁਸੀਂ ਇਹ ਸਹੀ ਸੁਣਿਆ ਹੈ, ਬਹੁਤ ਸਾਰੀਆਂ ਮਾਵਾਂ ਅਤੇ ਭੈਣਾਂ ਸਾਵਨ ਦੇ ਇਸ ਪਵਿੱਤਰ ਮਹੀਨੇ ਵਿੱਚ ਆਪਣੇ ਘਰਾਂ ਵਿੱਚ ਕੜ੍ਹੀ ਬਣਾਉਂਦੀਆਂ ਹਨ ਅਤੇ ਇਸ ਦਾ ਸੇਵਨ ਕਰਦੀਆਂ ਹਨ। ਪਰ ਆਓ ਅਸੀਂ ਉਹਨਾਂ ਸਾਰਿਆਂ ਨੂੰ ਦੱਸ ਦਈਏ ਕਿ ਸਾਵਨ ਦੇ ਮਹੀਨੇ ਵਿੱਚ ਕੜ੍ਹੀ ਦਾ ਸੇਵਨ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ। ਬਜ਼ੁਰਗਾਂ ਅਤੇ ਸ਼ਾਸਤਰਾਂ ਵਿੱਚ ਇਹ ਕਿਹਾ ਗਿਆ ਹੈ ਕਿ ਸਾਵਨ ਦੇ ਮਹੀਨੇ ਵਿੱਚ ਕੜ੍ਹੀ ਦਾ ਸੇਵਨ ਕਰਨ ਨਾਲ ਭਗਵਾਨ ਸ਼ਿਵ ਨਾਰਾਜ਼ ਹੋ ਸਕਦੇ ਹਨ ਅਤੇ ਤੁਹਾਨੂੰ ਜੀਵਨ ਵਿੱਚ ਅਸ਼ੁਭ ਨਤੀਜੇ ਦੇਖਣੇ ਪੈ ਸਕਦੇ ਹਨ। ਭਾਵੇਂ ਆਯੁਰਵੇਦ ਵਿੱਚ ਕੜ੍ਹੀ ਨੂੰ ਲਾਭਦਾਇਕ ਮੰਨਿਆ ਜਾਂਦਾ ਹੈ, ਪਰ ਸਾਵਨ ਦੇ ਮਹੀਨੇ ਵਿੱਚ ਇਸ ਦਾ ਸੇਵਨ ਕਰਨਾ ਅਸ਼ੁਭ ਮੰਨਿਆ ਗਿਆ ਹੈ ਅਤੇ ਅਜਿਹਾ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਕਰਸ਼ਿਤ ਹੁੰਦੀ ਹੈ ਅਤੇ ਮਾਂ ਦੇਵੀ ਲਕਸ਼ਮੀ ਘਰ ਵਿੱਚ ਵਾਸ ਨਹੀਂ ਕਰਦੀ। ਗਰੀਬੀ ਉਸ ਘਰ ਵਿੱਚ ਜੜ੍ਹਾਂ ਫੈਲਾਉਂਦੀ ਹੈ ਜਿੱਥੇ ਦੇਵੀ ਲਕਸ਼ਮੀ ਨਹੀਂ ਰਹਿੰਦੀ, ਜਿਸ ਕਾਰਨ ਘਰ ਵਿੱਚ ਲੜਾਈਆਂ ਹੁੰਦੀਆਂ ਹਨ, ਰਿਸ਼ਤਿਆਂ ਵਿੱਚ ਕੜੱਤਣ ਪੈਦਾ ਹੁੰਦੀ ਹੈ ਅਤੇ ਕੀਤੇ ਗਏ ਕੰਮ ਵੀ ਵਿਗੜ ਜਾਂਦੇ ਹਨ। ਇਸ ਲਈ ਮਾਵਾਂ ਅਤੇ ਭੈਣਾਂ ਨੂੰ ਇਸ ਦਾ ਧਿਆਨ ਰੱਖਣਾ ਚਾਹੀਦਾ ਹੈ। ਮਾਵਾਂ ਅਤੇ ਭੈਣਾਂ, ਇਹ ਉਹ ਚੀਜ਼ਾਂ ਸਨ ਜਿਨ੍ਹਾਂ ਦਾ ਸੇਵਨ ਇਸ ਪਵਿੱਤਰ ਸਾਵਨ ਦੇ ਮਹੀਨੇ ਵਿੱਚ ਗਲਤੀ ਨਾਲ ਵੀ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਤੁਹਾਡਾ ਹਰ ਕੰਮ ਵਿਗੜ ਸਕਦਾ ਹੈ। ਤੁਹਾਨੂੰ ਜ਼ਿੰਦਗੀ ਵਿੱਚ ਸਫਲਤਾ ਨਹੀਂ ਮਿਲੇਗੀ, ਤੁਹਾਨੂੰ ਜ਼ਿੰਦਗੀ ਵਿੱਚ ਹਮੇਸ਼ਾ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।